ਵਕਤ ਸ਼ੰਭੂ ਮੋਰਚੇ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿਸਾਨਾਂ ਦਾ ਪਹਿਲਾ ਜੱਥਾ ਮਰਜੀਵੜੇ ਜਿਹੜਾ ਅੱਜ ਦਿੱਲੀ ਵੱਲ ਨੂੰ ਕੂਚ ਕਰੇਗਾ।
ਜੁੜ ਕੇ ਬੇਨਤੀ ਹੈ ਭਾਈ, ਜਿਨ੍ਹਾਂ ਜਿਨ੍ਹਾਂ ਸਿੰਘਾਂ ਦੀਆਂ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ, ਉਹ ਆਪਣੀਆਂ ਤਨਦੇਹੀ ਦੇ ਨਾਲ ਡਿਊਟੀ ਨਿਭਾਉਂਦਿਆਂ ਹੋਇਆਂ ਫਰਜ਼ ਨਿਭਾਉਣ, ਤਾਂ ਕਰਕੇ ਕੋਈ ਵੀ ਮੁਸ਼ਕਲ ਨਾ ਆਵੇ।
101 ਕਿਸਾਨ ਇਸ ਜੱਥੇ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਸ਼ੰਭੂ ਮੋਰਚੇ ਦੇ ਉੱਪਰ। ਸ਼ੰਭੂ ਮੋਰਚੇ ਦੇ ਉੱਪਰ ਕਿਸਾਨ ਜਥੇਬੰਦੀਆਂ ਨੇ, ਕਿਸਾਨ ਆਗੂਆਂ ਨੇ ਆਪਣੇ ਵਲੰਟੀਅਰ ਜਿਹੜੇ ਨੇ ਉਹ ਇਸ ਥਾਂ ਦੇ ਉੱਪਰ ਤਾਇਨਾਤ ਕੀਤੇ ਨੇ।
ਜਿਸ ਤਰੀਕੇ ਨਾਲ ਫੋਰਮ ਨੇ ਫੈਸਲਾ ਕੀਤਾ ਹੋਇਆ ਕਿ ਜੋ ਬੈਰੀਕੇਡਿੰਗ ਸਟੇਜ ਦੇ ਪਿਛਲੇ ਪਾਸੇ ਹੈ, ਵਲੰਟੀਅਰ ਖੜੇ ਹੋਏ ਨੇ, ਉਹਨਾਂ ਵਲੰਟੀਅਰ ਦਾ ਕਹਿਣਾ ਮੰਨਿਆ ਜਾਵੇ ਜਾਂ ਜਿਹੜੇ ਇੰਚਾਰਜ ਲੱਗੇ ਹੋਏ ਨੇ ਉਹਨਾਂ ਦਾ ਕਹਿਣਾ ਮੰਨ ਕੇ ਤੁਸੀਂ ਸਾਰਿਆਂ ਨੇ ਫਿਰ ਗੱਲਬਾਤ ਕਰਨੀ ਹੈ।
ਤਾਂ ਇਹ ਤਸਵੀਰ ਦੇਖੋਗੇ ਕਿਸਾਨਾਂ ਦੀ, ਇੱਕ ਰੱਸੀ ਲਗਾਈ ਗਈ ਹੈ ਕਿ ਇਸ ਤੋਂ ਪਿੱਛੇ ਬਾਕੀ ਕਿਸਾਨ ਰਹਿਣਗੇ, ਲੇਕਿਨ ਇਸ ਤੋਂ ਅੱਗੇ ਜਿਹੜਾ ਉਹੀ ਕਿਸਾਨ ਆਣਗੇ ਜਿਹੜੇ ਮਰਜੀਵੜੇ ਕਿਸਾਨ ਜਥੇ ਦੇ ਵਿੱਚ ਸ਼ਾਮਿਲ ਨੇ। ਤਾਂ 101 ਕਿਸਾਨ ਇਸ ਜਥੇ ਦੇ ਵਿੱਚ ਸ਼ਾਮਿਲ ਹੋਣਗੇ।
ਕੋਈ ਵੀ ਵੀਰ ਹੈਪਰ ਨਾ ਹੋਵੇ, ਕਾਹਲਾ ਨਾ ਪਵੇ, ਪਿਆਰ ਮਾਣ ਸਤਿਕਾਰ ਦੇ ਨਾਲ ਆਪਾਂ ਇਹ ਸਾਰੀ ਜਿਹੜੀ ਅੱਜ ਦੀ ਭੂਮਿਕਾ ਹੈ, ਕਿਉਂਕਿ ਮੈਂ ਸਮਝਦਾ ਵੱਡਾ ਦਿਨ ਹੈ, ਆਪਾਂ ਤਕਰੀਬਨ 297 ਦਿਨਾਂ ਬਾਅਦ ਫਿਰ ਦੁਬਾਰਾ ਦਿੱਲੀ ਵੱਲ ਨੂੰ ਕੂਚ ਕਰਨਾ ਹੈ।
ਤਾਂ ਇਹ ਤਸਵੀਰ ਤੁਸੀਂ ਦੇਖੋਗੇ, ਸ਼ੰਭੂ ਮੋਰਚੇ ਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਸਵੇਰ ਦੀ ਦਿਖਾ ਰਹੇ ਹਾਂ ਕਿ ਕਿਸਾਨ ਜਿਹੜੇ ਨੇ ਉਹ ਤਿਆਰ ਨਜ਼ਰ ਆ ਰਹੇ ਨੇ। ਤਾਂ ਅੱਜ ਦਿੱਲੀ ਵੱਲ ਨੂੰ ਕੂਚ ਹੋਏਗਾ, ਲੇਕਿਨ ਉਸ ਤੋਂ ਪਹਿਲਾਂ ਕੀ ਹਾਲਾਤ ਨੇ, ਕੀ ਤਸਵੀਰਾਂ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਦੇਖੋਗੇ, ਕਿਸਾਨਾਂ ਦੀ ਲਾਈਨ ਦੇਖੋਗੇ, ਵਲੰਟੀਅਰ ਨੇ ਕਿਸਾਨਾਂ ਦੇ, ਕਿ ਜੇਕਰ ਇੱਥੇ ਕੁਝ ਅਜਿਹੇ ਹਾਲਾਤ ਬਣਦੇ ਨੇ ਜਾਂ ਫਿਰ ਤਣਾਅਪੂਰਨ ਮਾਹੌਲ ਬਣਦਾ ਹੈ, ਤਾਂ ਉਸ ਦੇ ਲਈ ਇਹ ਵਲੰਟੀਅਰ ਜਿਹੜੇ ਨੇ ਉਹ ਕੰਮ ਕਰਨਗੇ।
ਤੇ ਮੈਂ ਸਮਝਾਂਗਾ ਤੁਸੀਂ ਬਹੁਤ ਯੋਗ ਹੋ, ਸਿਆਣੇ ਹੋ, ਸਮਝਦਾਰ ਹੋ, ਤੇ ਮੈਂ ਸਮਝਾਂਗਾ ਵੀ ਆਸ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਫੋਰਮ ਦੇ ਸੁਲਝਾਏ ਹੋਏ ਜਿਹੜੇ ਰੂਲ ਨੇ, ਪ੍ਰੋਟੋਕਾਲ ਆ, ਉਹਨਾਂ ਦੇ ਮੁਤਾਬਕ ਤੁਸੀਂ ਚੱਲੋਗੇ।
ਕਿਸਾਨਾਂ ਦੀ ਸਿਹਤ ਦੇ ਲਈ, ਕਿਸਾਨਾਂ ਨੂੰ ਜਿਹੜਾ ਕਵਰ ਕਰਨ ਦੇ ਲਈ, ਉਹਨਾਂ ਨੂੰ ਸਿਹਤ ਸਹੂਲਤ ਦੇਣ ਦੇ ਲਈ ਇਹ ਵਲੰਟੀਅਰ ਜਿਹੜੇ ਨੇ ਕੰਮ ਕਰਨਗੇ।
ਮੈਂ ਆਸ ਕਰਦਾ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਇਹ ਆਪਣੀਆਂ ਡਿਊਟੀਆਂ ਨੂੰ ਤਨਦੇਹੀ ਮੁਸਤੈਦੀ ਦੇ ਨਾਲ ਨਿਭਾਉਣੀਆਂ ਸ਼ੁਰੂ ਕਰੋ।
ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਨਜ਼ਦੀਕੀ ਤੋਂ ਤਸਵੀਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਵਲੰਟੀਅਰ ਤੁਸੀਂ ਦੇਖੋਗੇ ਨਜ਼ਰ ਆ ਰਹੇ ਨੇ।
ਦੁਬਾਰਾ ਫੇਰ ਬੇਨਤੀ ਹੈ ਵੀ ਜਿੰਨੀਆਂ ਵੀ ਸੰਗਤਾਂ 101 ਮਰ ਜੀਵੜਿਆਂ ਦਾ ਜੱਥਾ ਜਿਹੜਾ ਹੈਗਾ, ਉਹ ਅਲੱਗ-ਅਲੱਗ ਜਥੇਬੰਦੀਆਂ ਇੱਥੋਂ ਆਵਾਜ਼ ਸੁਣ ਰਹੀਆਂ ਨੇ, ਉਹ ਜਥਿਆਂ ਨੂੰ ਬੇਨਤੀ ਕਰਕੇ ਇਸ ਸਟੇਜ ਦੇ ਅਗਲੇ ਪੰਡਾਲ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਵੇ, ਤਾਂ ਕਰਕੇ ਆਪਾਂ ਜਪਜੀ ਸਾਹਿਬ ਦੇ ਪਾਠ ਦੀ ਆਰੰਭਤਾ ਕਰ ਸਕੀਏ, ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹ ਸਕੀਏ, 6 ਪੌੜੀਆਂ ਆਨੰਦ ਸਾਹਿਬ, ਉਸ ਤੋਂ ਉਪਰੰਤ ਅਰਦਾਸ ਬੇਨਤੀ ਗੁਰੂ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ।
ਦੂਜੇ ਪਾਸੇ ਕਿਸਾਨ ਜਿਹੜਾ ਇਸ ਰੱਸੀ ਤੋਂ ਪਿੱਛੇ ਨਜ਼ਰ ਆ ਰਹੇ ਨੇ। ਦੋ ਲੇਅਰ ਦੀ ਬੈਰੀਕੇਡਿੰਗ ਜਿਹੜੀ ਹੈ ਕਿਸਾਨਾਂ ਨੇ ਰੱਸੀ ਲਗਾ ਕੇ, ਬੈਰੀਕੇਡ ਲਗਾ ਕੇ ਖੁਦ ਕੀਤੀ ਹੈ ਕਿ ਉਸ ਲੇਅਰ ਦੀ ਬੈਰੀਕੇਡਿੰਗ ਤੋਂ ਅੱਗੇ ਜਿਹੜਾ ਬਾਕੀ ਕਿਸਾਨ ਨਹੀਂ ਆ ਪਾਣਗੇ। ਲੇਕਿਨ ਅੱਜ ਪਹਿਲਾ ਜੱਥਾ ਜਿਹੜਾ ਕਿਸਾਨਾਂ ਦਾ ਮਰਜ਼ੀਵੜੇ ਜਿਹੜਾ ਉਹ ਦਿੱਲੀ ਵੱਲ ਨੂੰ ਕੂਚ ਕਰੇਗਾ। ਦੂਜੇ ਪਾਸੇ ਜੇਕਰ ਅੰਬਾਲਾ ਪ੍ਰਸ਼ਾਸਨ ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ ਗੱਲ ਕਰੀਏ, ਤਾਂ ਉਹ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰ ਬਰ ਤਿਆਰ ਨਜ਼ਰ ਆ ਰਹੀ ਹੈ। ਤੁਸੀਂ ਬੈਰੀਕੇਡਿੰਗ ਦੇਖੀ ਹੈ, ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਜਿਹੜਾ ਤਿਆਰ ਬਰ ਤਿਆਰ ਨਜ਼ਰ ਆ ਰਿਹਾ ਹੈ।
ਉਸ ਤੋਂ ਉਪਰੰਤ ਜਿਹੜਾ ਜਿਵੇਂ ਫਾਰਮ ਦਾ ਹੁਕਮ ਹੋਵੇਗਾ, 1 ਵਜੇ ਜਥੇ ਦੀ ਜਿਹੜੀ ਉਹ ਰਵਾਨਗੀ ਇੱਥੋਂ ਕੀਤੀ ਜਾਵੇਗੀ।
ਕੱਲ ਐਸਪੀ ਅੰਬਾਲਾ ਦਾ ਬਿਆਨ ਆਂਦਾ ਹੈ, ਉਹ ਕਹਿੰਦੇ ਨੇ ਕਿ ਜੇਕਰ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈ ਤਾਂ ਉਸ ਦੇ ਲਈ ਪਰਮਿਸ਼ਨ ਲੈਣੀ ਪਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ 144 ਧਾਰਾ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਹੈ, 5 ਤੋਂ ਵੱਧ ਲੋਕ ਇਕੱਠੇ ਨਹੀਂ ਹੋ ਸਕਦੇ ਹੈਗੇ। ਕਿਸਾਨਾਂ ਦਾ ਕੀ ਰੂਟ ਮੈਪ ਹੈ, ਕੀ ਤਿਆਰੀਆਂ ਨੇ, ਉਹ ਜਾਣਦੇ ਆ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਭਟੇੜੀ ਕਲਾਂ ਦੇ ਆਗੂ ਗੁਰਧਿਆਨ ਸਿੰਘ ਹੋਣੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਉਹ ਵਲੰਟੀਅਰ ਦੀ ਟੀਮ ਨੂੰ ਜਿਹੜਾ ਮੈਨੇਜ ਕਰ ਰਹੇ ਨੇ, ਕਿਸ ਤਰ੍ਹਾਂ ਦੀ ਤਿਆਰੀ ਹੈ, ਕਿਸ ਤਰ੍ਹਾਂ ਵਲੰਟੀਅਰ ਕੰਮ ਕਰਨਗੇ, ਉਹ ਗੱਲਬਾਤ ਕਰਦੇ ਹਾਂ। ਗੁਰਧਿਆਨ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ? ਅੱਜ ਦਿੱਲੀ ਵੱਲ ਨੂੰ ਪਹਿਲਾ ਜੱਥਾ ਜਾ ਰਿਹਾ ਹੈ, ਮਰਜੀਵੜੇ ਨਾਮ ਰੱਖਤਾ, 101 ਕਿਸਾਨ ਸ਼ਾਮਿਲ ਨੇ, ਕਿਸ ਤਰ੍ਹਾਂ ਵਲੰਟੀਅਰ ਕੰਮ ਕਰਨਗੇ, ਕੀ ਤਿਆਰੀਆਂ ਨੇ?
ਕਸ਼ਮੀਰ ਦੀ ਧਰਤੀ ਤੇ ਜ਼ੁਲਮ ਦੀ ਹਨੇਰੀ ਚੱਲੀ ਝੁੱਲੀ। ਮੈਂ ਇੱਕ ਵਾਰ ਕਿਹਾ ਸੀ, ਕਸ਼ਮੀਰ ਕਿਉਂ ਸਭ ਤੋਂ ਪਹਿਲਾਂ ਚੁਣਿਆ?
ਦੇਖੋ ਜੀ, ਜਿਹੜਾ ਇਹ ਜਥਾ ਜਾਣਾ ਬਹੁਤ ਸ਼ਾਂਤਮਈ ਤਰੀਕੇ ਨਾਲ ਜਾਣਾ।
ਕਿਉਂ ਨੇੜੇ ਅਫਗਾਨਿਸਤਾਨ ਲੱਗਦਾ ਹੈ, ਜ਼ਿਆਦਾ ਦੂਰ ਨਹੀਂ।
ਦੇਖੋ, ਜਿਹੜੀਆਂ ਮੁੱਖ ਤੌਰ ਤੇ 12 ਮੰਗਾਂ ਨੇ, ਜਾਇਜ਼ ਮੰਗਾਂ ਨੇ।
ਕਿਉਂਕਿ ਇਹ ਦੂਜੀ ਗੱਲ, ਇੱਥੇ ਵਿਦਵਾਨ ਪੰਡਿਤ ਨੇ ਆਮ ਸਾਦੇ ਬੰਦਿਆਂ ਨੂੰ ਚੇਂਜ ਕਰਨਾ ਬਹੁਤ ਸੌਖਾ ਹੈ, ਵਿਦਵਾਨ ਨੂੰ ਚੇਂਜ ਕਰਨ ਲਈ ਬਹੁਤ ਜ਼ੋਰ ਚਾਹੀਦਾ ਹੈ।
9 ਮਹੀਨੇ ਦੇ ਲਗਭਗ ਹੋ ਗਏ, ਉਹਦੇ ਵਿੱਚ ਸਾਡੇ ਹਜ਼ਾਰਾਂ ਕਿਸਾਨ ਫੱਟੜ ਹੋਏ ਨੇ ਤੇ ਕੁਝ ਕਿਸਾਨ ਸ਼ਹੀਦ ਵੀ ਹੋਏ ਨੇ। ਜਿਵੇਂ ਹੁਣ ਉਪ ਰਾਸ਼ਟਰਪਤੀ ਦਾ ਬਿਆਨ ਆਇਆ ਵੀ ਦੇਖੋ, ਇਹ ਜਿਹੜੇ ਕਿਸਾਨ ਨੇ, ਇਹ ਕੁਝ ਸੜਕ ਤੇ ਨੇ, ਕੁਝ ਕਿਸਾਨ ਨਹੀਂ, ਜਿਹੜੇ ਖੇਤਾਂ 'ਚ ਕੰਮ ਕਰ ਰਹੇ ਨੇ ਉਹ ਕਿਸਾਨ ਵੀ ਦੁਖੀ ਨੇ।
ਉਹਨੇ ਕਸ਼ਮੀਰ ਤਾਂ ਚੁਣਿਆ, ਜੇ ਰੌਲਾ ਪਾਣਗੇ ਜਹਾਦ ਦਾ ਨਾਰਾ ਲਾਂਗਾ, ਨਹੀਂ ਤੇ ਡਰ ਨਾਲ ਉੱਥੇ ਜਿੰਨਾ ਜ਼ੋਰ
ਪਰ ਬੀਜੇਪੀ ਸਰਕਾਰ ਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ
ਅੰਨਦਾਤਾ ਕਹਿ ਸਕਦਾ ਆਪਾਂ ਕਿਸਾਨ ਨੂੰ, ਜਿਹੜੀਆਂ ਖਾਣ ਪੀਣ ਚੀਜ਼ਾਂ ਉਹ ਪੈਦਾ ਕਰਦਾ, ਜਿਹਦੇ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ, ਉਹ ਚੀਜ਼ਾਂ ਵੱਲ ਬਿਲਕੁਲ ਧਿਆਨ ਨਹੀਂ ਗਿਆ। ਕਾਰਪੋਰੇਟ ਸੈਕਟਰ ਵੱਲ ਬਹੁਤ ਧਿਆਨ ਦਿਆ ਜਾ ਰਿਹਾ। ਕਾਰਪੋਰੇਟ ਸੈਕਟਰ ਤੇ ਵੱਡੇ ਵੱਡੇ ਫੈਕਟਰ ਆਪਾਂ ਦੇਖ ਸਕਦੇ ਹਾਂ ਵੀ ਉਹਨਾਂ ਨੂੰ ਕਿੰਨੀਆਂ ਕਿੰਨੀਆਂ ਸਬਸਿਡੀਆਂ, ਉਹਨਾਂ ਦੇ ਕਰਜ਼ਾ ਮੁਕਤੀ ਕਈ ਤਰ੍ਹਾਂ ਦੇ ਹੋਣੇ, ਪਰ ਖੇਤੀ ਬਾਰੇ ਕੋਈ ਪਾਲਿਸੀ ਨਹੀਂ। ਜਿਹੜਾ ਹੁਣ ਸਾਡਾ ਅੱਜ 101 ਬੰਦਾ ਮਰਜੀਵੜਾ ਜਥੇ ਨੇ ਜਾਣਾ, ਬਹੁਤ ਸ਼ਾਂਤਮਈ ਤਰੀਕੇ ਨਾਲ ਮੈਪ ਰੂਪ ਸਾਨੇ ਪਹਿਲਾਂ ਦਿਆ ਵੀ ਇੱਥੇ ਤੇ ਪੜਾਉਣਾ ਹੈ, ਦੇਖਣਾ ਹੈ ਵੀ ਅੱਗੇ ਜਿਵੇਂ ਬੀਜੇਪੀ ਸਰਕਾਰ ਜਾਂ ਹਰਿਆਣਾ ਸਰਕਾਰ ਜਿਵੇਂ 144 ਧਾਰਾ ਲਾਤੀ, ਕਿਵੇਂ ਉਹ ਹੋਣਾ ਹੈ। ਪਰ ਦੇਖੋ, ਵੱਡੀ ਗਿਣਤੀ ਤੁਸੀਂ ਦੇਖਦੇ ਹੋ ਸਾਹਮਣੇ ਸ਼ਾਂਤਮਈ ਤਰੀਕੇ ਨਾਲ ਵੀ ਕੋਈ ਆਪ ਮਹਾਰਾਜ ਜਿਹੜੇ ਸਾਡੇ ਹੋਰ ਸਾਥੀ ਨੇ ਵੀ ਕੋਈ ਇੱਥੇ ਮਾਹੌਲ ਖਰਾਬ ਨਾ ਹੋਵੇ, ਉਹਦੇ ਕਰਕੇ ਸਾਨੂੰ ਸਿਕਿਉਰਿਟੀ ਹਰ ਪਾਸੇ ਪੂਰੀ ਟਾਈਟ ਕਰੀ ਗਈ ਆ। ਸਿਰਫ ਅੰਦਰ ਜਿਹੜਾ ਮਰਜੀਵੜਾ ਜਥਾ 101 ਬੰਦਾ ਸਿਰਫ ਸ਼ਾਂਤਮਈ ਤਰੀਕੇ ਨਾਲ ਆਉਣਾ ਹੀ ਅੱਗੇ ਜਾਣਾ।
ਜਿਸ ਤਰ੍ਹਾਂ ਸਰਵਨ ਸਿੰਘ ਪੰਧੇਰ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵਲੰਟੀਅਰ ਤੈਨਾਤ ਕਰਤੇ ਨੇ, ਕਿਸਾਨਾਂ ਦੇ ਜੇਕਰ ਅਤਿਆਚਾਰ ਹੁੰਦਾ ਹੈ ਤਾਂ ਉਹਨਾਂ ਦੀ ਰਾਖੀ ਦੇ ਲਈ ਵਲੰਟੀਅਰ ਦੀ ਟੀਮ ਬਣੀ ਹੈ। ਵਲੰਟੀਅਰ ਕਿੰਨੇ ਨੇ ਜਿਹੜੇ ਇਸ ਵਲੰਟੀਅਰ ਟੀਮ ਦੇ ਵਿੱਚ ਸ਼ਾਮਿਲ ਨੇ?
ਦੇਖੋ, ਲਗਭਗ ਜੇ ਆਪਾਂ ਵਲੰਟੀਅਰ ਦੇ 1000 ਦੇ ਲਗਭਗ ਵਲੰਟੀਅਰ ਤਿਆਰ ਆ, ਕਿਉਂਕਿ ਉਹ ਅਲੱਗ-ਅਲੱਗ ਟੀਮਾਂ ਬਣੀਆਂ ਹੋਈਆਂ ਨੇ। ਕੋਈ ਰੈਸਕਿਊ ਤੇ ਹੋਊਗੀ, ਜਿਵੇਂ ਮਰਜੀਵੜਾ ਜਥੇ ਨੇ ਜਾਣਾ, ਜੇ ਕੋਈ ਉਹ ਹੁੰਦਾ, ਉਹ ਤੇ ਬਿਨਾਂ ਤਿੰਨ ਲਹਿਰਾਂ ਵੀ ਲਾਈਆਂ ਨੇ ਵੀ ਆਮ ਪਬਲਿਕ ਨੂੰ ਧਿਆਨ ਦੇ ਵਿੱਚ ਕੋਈ ਨੁਕਸਾਨ ਨਾ ਹੋ ਸਕੇ। ਜਿਵੇਂ ਦੇਖੋ, ਜਿਹੜੀ ਬੀਜੇਪੀ ਸਰਕਾਰ ਆ, ਜਿਵੇਂ ਉਹਨਾਂ ਦੀ ਤਿਆਰੀ ਹੈ ਵੀ ਲਗਾਤਾਰ ਪੰਜ ਪੰਜ ਛੇ ਛੇ ਲਹਿਰਾਂ ਦੇ ਵਿੱਚ ਕੰਮ ਕਰ ਰਹੇ ਨੇ, ਅਰਧ ਸੈਨਿਕ ਲਾ ਤੇ ਵੀ ਕੁਝ ਵੀ ਉਹ ਕਰ ਸਕਦੇ। ਜਦ ਕਿ ਇੱਕ ਪਾਸੇ ਪਹਿਲਾਂ ਹੁਣ ਸਰਕਾਰ ਵੀ ਕਹਿ ਰਹੀ ਸੀ ਵੀ ਭਾਈ ਹਾਂ, ਟਰੈਕਟਰ ਟਰਾਲੀਆਂ ਲੈ ਕੇ ਨਾ ਜਾਓ, ਵੀ ਟਰੈਕਟਰ ਟਰਾਲੀਆਂ ਨਾਲ ਲੈ ਕੇ ਜਾਓ, ਤੁਸੀਂ ਐਵੇਂ ਜਾ ਸਕਦੇ ਹੋ। ਹੁਣ ਤਾਂ ਅਸੀਂ ਸਿਰਫ ਤਨ ਮਨ ਤੇ ਜਿਹੜੇ ਕੱਪੜੇ ਨੇ ਉਹੀ ਪਾ ਕੇ ਅੱਗੇ ਜਾਣ ਦੀ ਤਿਆਰੀ ਕਰ ਰਹੇ ਹਾਂ ਵੀ ਜਾਈਏ ਅਸੀਂ ਲੋਕਾਂ ਤੱਕ ਸੰਦੇਸ਼ ਲੈ ਕੇ, ਪਰ ਤਿਆਰੀ ਪੂਰੇ ਜ਼ੋਰਾਂ ਨਾਲ ਆ, ਕੋਈ ਉਹ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਰੋਕ
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਤਿਆਰੀ ਹੈ ਤੁਹਾਡੀ, ਹਨਾ, ਜਾਣ ਦੀ ਤਿਆਰੀ ਹੈ। ਹਰਿਆਣਾ ਸਰਕਾਰ ਨੇ ਕਹਿਤਾ ਕਿ ਟਰੈਕਟਰ ਟਰਾਲੀਆਂ ਕਿਸਾਨ ਨਹੀਂ ਲੈ ਕੇ ਆ ਸਕਦੇ ਹੈਗੇ। ਇੱਕ ਉਹਨਾਂ ਨੇ ਗੱਲ ਵੀ ਆਖੀ ਸੀਗੀ ਜਦੋਂ ਬਿਆਨ ਆਂਦਾ ਹੈ ਕਿ ਟਰੈਕਟਰ ਟਰਾਲੀਆਂ ਦੇ ਵਿੱਚ ਮਾਰੂ ਹਥਿਆਰ ਹੋ ਸਕਦੇ ਨੇ, ਤਾਂ ਇਸ ਕਰਕੇ ਉਹ ਰੋਕ ਲਗਾਈ ਜਾਵੇ। ਇਸ ਤਰ੍ਹਾਂ ਦਾ ਇਲਜ਼ਾਮ ਵੀ ਕਿਸਾਨਾਂ ਦੇ ਉੱਪਰ ਲੱਗਿਆ ਸੀਗਾ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਜਿਹੜੀ ਬੀਜੇਪੀ ਸਰਕਾਰ ਆ, ਉਹ ਪਤਾ ਨਹੀਂ ਕਿਸਾਨਾਂ ਨੂੰ, ਜੇ ਤਾਂ ਦੇਖੋ ਲੋਕਾਂ ਦਾ ਢਿੱਡ ਭਰਦਾ ਉਹਨੂੰ ਅੰਨਦਾਤਾ ਕਹਿੰਦੇ। ਤੇ ਪੁਰਾਣੇ ਟਾਈਮ ਦੀ ਗੱਲ ਕਰਦਾ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਕਿਉਂ ਲਾਇਆ ਗਿਆ ਤਾ ਉਸ ਟਾਈਮ ਤੇ? ਦੇਖੋ ਕਿਸਾਨਾਂ ਨੂੰ ਹੋ ਕਰਿਆ, ਪਰ ਅੱਜ ਤਾਂ ਅਨਾਜ ਦੀ ਕੋਈ ਕਮੀ ਨਹੀਂ ਰਹੀ, ਕਾਰਪੋਰੇਟ ਸੈਕਟਰ ਆ ਗਿਆ, ਉਹਨਾਂ ਦੇ ਹੱਕਾਂ ਦੀ ਰਾਖੀ ਵਾਸਤੇ ਕਿਸਾਨਾਂ ਦੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਨੇ, ਕਦੇ ਉਹਨਾਂ ਨੂੰ ਖਾਲਿਸਤਾਨੀ, ਕਦੇ ਕੁਛ ਅੱਤਵਾਦੀ, ਕਦੇ ਕੁਛ ਤਰ੍ਹਾਂ ਕਹਿੰਦੇ ਨੇ। ਪਰ ਜੇ ਮੈਂ ਟਰੈਕਟਰ ਟਰਾਲੀ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਫਸਲਾਂ ਦੀ ਢੋ ਢੁਆਈ ਵਾਸਤੇ ਉਹ ਟਰੈਕਟਰ ਟਰਾਲੀਆਂ ਚੈੱਕ ਕਰਕੇ, ਹੁਣ ਤਾਂ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾ ਰਹੇ, ਜਿਹੜਾ ਦੋਸਤੀ, ਹੁਣ ਤਾਂ ਅਸੀਂ ਬਿਲਕੁਲ ਖਾਲੀ ਆਪਣਾ ਡੰਡਾ ਝੰਡਾ ਜਾਂ ਤਨ ਤੇ ਜਿਹੜੇ ਕੱਪੜੇ ਨੇ ਉਹੀ ਲੈ ਕੇ ਮਰਜ਼ੀ ਜਥੇ ਭੇਜਣਾ ਦਿੱਲੀ ਵੱਲ, ਪਰ ਸਰਕਾਰ ਉਹਨਾਂ ਨੂੰ ਵੀ ਉਹ ਕਰ ਰਹੀ ਆ, ਰੋਕ ਰਹੀ ਆ।
ਰਾਜਧਾਨੀ ਜਾਣਾ ਕਿਸਾਨਾਂ ਦਾ ਮਕਸਦ ਹੈ ਕਿ ਰਾਜਧਾਨੀ ਜਾ ਕੇ ਅਸੀਂ ਆਪਣੀ ਮੰਗਾਂ ਰੱਖ ਸਕੀਏ, ਹਨਾ। ਰਾਜਧਾਨੀ ਨਹੀਂ ਜਾਣ ਦਿੱਤਾ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਜਿਹੜਾ ਐਕਸ਼ਨ ਨਜ਼ਰ ਆ ਰਿਹਾ, ਐਕਸ਼ਨ ਮੋਡ ਦੇ ਵਿੱਚ ਸਰਕਾਰ ਨਜ਼ਰ ਆ ਰਹੀ ਹੈ, ਕੇਂਦਰ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਜਿਹੜਾ ਮੈਨੂੰ ਆ ਲੱਗਦਾ ਵੀ ਬੀਜੇਪੀ ਸਰਕਾਰ ਪੂਰੇ ਭਾਰਤ ਦਾ ਮਾਹੌਲ ਖਰਾਬ ਕਰ ਰਹੀ ਆ, ਭਾਈਚਾਰਕ ਸਾਂਝ ਖਤਮ ਕਰ ਰਹੀ ਆ। ਦੇਖੋ, ਜੇ ਅਸੀਂ ਪੰਜਾਬ ਦੇ ਲੋਕ ਜਾਂ ਹਰਿਆਣਾ ਦੇ ਲੋਕ ਆਪਣੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ ਤਾਂ ਹੋਰ ਅਸੀਂ ਕਰਾਂਗੇ ਕੀ? ਅਸਲ ਪ੍ਰੋਬਲਮ ਇੱਥੇ ਆ ਰਹੀ ਹੈ ਨਾ, ਫਿਰ ਮਤਲਬ ਲੋਕਤੰਤਰ ਕੀ ਆ, ਕਾਨੂੰਨ ਦੀ ਵਿਵਸਥਾ ਕੀ ਆ? ਜਿਵੇਂ ਇੱਕ ਪਾਸੇ ਦਾ ਸਾਨੇ ਤੇ ਜਿਹੜਾ ਪ੍ਰਧਾਨ ਮੰਤਰੀ ਚੁਣਿਆ ਵੀ ਸਾਡੇ ਹੱਕਾਂ ਦੀ ਰਾਖੀ, ਲੋਕਾਂ ਦੀ ਸਾਂਭ ਸੰਭਾਲ ਜਾਂ ਸੂਬਿਆਂ ਦੀ ਭਾਈਚਾਰਕ ਸਾਂਝ ਬਣਾ ਕੇ ਰੱਖੂ, ਪਰ ਕਿਤੇ ਨਾ ਕਿਤੇ ਲੱਗਦਾ ਹੈ ਸਾਰੀ ਭਾਈਚਾਰਕ ਸਾਂਝ ਖਤਮ ਕਰ ਰਹੇ ਨੇ, ਜਿਵੇਂ ਬੀਜੇਪੀ ਸਰਕਾਰ ਦੇ ਮਾਹੌਲ ਕਰ ਰਹੇ ਨੇ ਜਾਂ ਬਿਆਨਬਾਜ਼ੀ ਚੱਲ ਰਹੀ ਆ। ਜਦੋਂ ਅਸੀਂ ਆਪਣੀ ਰਾਜਧਾਨੀ ਜਾ ਸਕਦੇ, ਹੋਰ ਕੀ ਕਰਾਂਗੇ? ਆਹ ਤਾਂ ਪਹਿਲਾਂ ਹੀ ਵੰਡ, ਜਿਵੇਂ ਪਹਿਲਾਂ ਅੰਗਰੇਜ਼ਾਂ ਵਾਲੀ ਨੀਤੀ ਚੱਲ ਰਹੀ ਨਾ, ਪਾੜੋ ਰਾਜ ਕਰੋ, ਆ ਸੂਬਿਆਂ ਨੂੰ ਭਾਈਚਾਰਕ ਸਾਂਝ ਆਟੋਮੈਟਿਕ ਖਤਮ ਕਰ ਰਹੇ ਨੇ।
ਜੇਕਰ ਮਾਹੌਲ ਕੁਝ ਇਸ ਤਰ੍ਹਾਂ ਦਾ ਬਣਦਾ ਹੈ, ਜਿਸ ਤਰ੍ਹਾਂ ਦੀ ਤਸਵੀਰ ਨਜ਼ਰ ਆ ਰਹੀ ਹੈ, ਜਿਹੜਾ 13 ਫਰਵਰੀ ਨੂੰ ਬਣਿਆ ਸੀਗਾ ਜਦੋਂ ਕਿਸਾਨ ਦਿੱਲੀ ਚੱਲੇ ਸੀਗੇ, ਦਿੱਲੀ ਚਲੋ ਦਾ ਕਿਸਾਨਾਂ ਨੇ ਐਲਾਨ ਕਰਤਾ ਸੀਗਾ, ਅੱਜ ਵੀ ਉਹੀ ਤਸਵੀਰ ਹੈ ਕਿ ਜੇਕਰ ਅੱਜ ਉਹ ਹਾਲਾਤ ਬਣਦੇ ਨੇ ਤਾਂ ਵਲੰਟੀਅਰ ਕਿਸ ਤਰ੍ਹਾਂ ਕੰਮ ਕਰਨਗੇ, ਕਿਸ ਤਰ੍ਹਾਂ ਰੈਸਕਿਊ ਕਰਨ ਦੇ ਲਈ ਇੰਤਜ਼ਾਮ ਕੀਤੇ ਗਏ ਨੇ?
ਅਸਲ ਜਿਹੜਾ ਸਾਡਾ ਮੇਨ ਮਕਸਦ ਆ ਨਾ, ਮੇਨ ਜਿਵੇਂ ਵਪਾਰੀ ਵਰਗ ਜਾਂ ਆਮ ਲੋਕ ਨੇੜੇ ਤੇੜੇ ਪਿੰਡਾਂ ਦੇ ਲੋਕਾਂ ਨੂੰ ਲੱਗਦਾ ਵੀ ਯਾਰ ਕਿਸਾਨ ਰਸਤਾ ਰੋਕੀ ਬੈਠੇ ਨੇ, ਪਰ ਅਸੀਂ ਉਹ ਵਪਾਰੀ ਵਰਗ ਨੂੰ, ਹੋਰ ਲੋਕਾਂ ਨੂੰ ਵੀ ਅਪੀਲ ਕਰਦੇ ਵੀ ਦੇਖੋ, ਕਿਸਾਨਾਂ ਨੇ ਰਸਤਾ ਨਹੀਂ ਰੋਕਿਆ ਵਾ, ਬੀਜੇਪੀ ਸਰਕਾਰ ਨੇ, ਹਰਿਆਣਾ ਸਰਕਾਰ ਨੇ ਰਸਤਾ ਰੋਕਿਆ। ਉਹਦੀ ਤਾਜ਼ਾ ਉਦਾਹਰਨ ਅੱਜ ਆ ਕੇ ਦੇਖ ਸਕਦੇ ਹਾਂ। ਫਿਰ ਉਹਨਾਂ ਸਾਡੇ ਪਰ ਦੋਸ਼ ਲਾਇਆ ਤੇ ਵੀ ਹਾਂ ਟਰਾਲੀਆਂ ਲੈ ਕੇ ਨਾ ਕਿਸਾਨ ਜਾਣ। ਅਸੀਂ ਪੈਦਲ ਵੀ ਜਾ ਰਹੇ ਹਾਂ, ਨਿਹੱਥੇ ਜਾ ਰਹੇ ਹਾਂ, ਕੋਈ ਉਹ ਨਹੀਂ ਸਾਡੇ ਕੋਲ ਵੀ ਅਸੀਂ ਆਪਣੀ ਰਾਜਧਾਨੀ ਜਾ ਕੇ ਆਪਣੀ ਜਿਹੜੀ ਕਿਸਾਨੀ ਮੰਗਾਂ ਨੇ, ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ, ਉਹਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਨੇ, ਵੀ ਉਹ ਮਨਵਾ ਸਕੀਏ। ਪਰ ਜਿਹਾ ਜਿਹਾ ਮਾਹੌਲ ਉਹਨਾਂ ਜਿਵੇਂ ਪੰਜ ਪੰਜ ਲੇਰਾਂ ਲਾਤੀਆਂ ਜਾਂ ਆਪਾਂ ਕਹਿ ਸਕਦੇ ਹਾਂ ਅਰਧ ਸੈਨਿਕ ਲਾਤੇ, ਜਿਵੇਂ ਪਹਿਲਾਂ ਕੋਈ ਕਿਸੇ ਦੇਸ਼ ਦਾ ਬਾਰਡਰ ਹੁੰਦਾ ਵੀ ਚਾਈਨਾ ਦਾ ਬਾਰਡਰ ਜਾਂ ਪਾਕਿਸਤਾਨ ਦਾ ਬਾਰਡਰ ਆ। ਵਲੰਟੀਅਰਾਂ ਤੇ ਆਪਾਂ ਗੱਲ ਕਰਦੇ, ਦੇਖੋ ਵਲੰਟੀਅਰ ਬੜੀ ਗਿਣਤੀ 'ਚ ਤਾਦਾਦ ਨੇ, ਜਾਬਤੇ ਦੇ ਵਿੱਚ ਰਹਿ ਕੇ ਕੋਈ ਕਿਸੇ ਨੂੰ ਅਣਸੁਖਾਵੀਂ ਘਟਨਾ ਵਾਪਰ ਸਕੇ। ਦੇਖੋ, ਆਮ ਜਨਤਾ ਦਾ ਧਿਆਨ ਰੱਖਣਾ, ਉਹਦੇ ਕਰਕੇ ਜਿਹੜਾ ਸਾਨੇ 101 ਦਾ ਜਥਾ ਤਿਆਰ ਕਰਿਆ ਮਰਜੀਵੜੇ, ਉਹਦੇ ਵਿੱਚ ਜਥੇਬੰਦੀਆਂ ਦੀ ਮੇਨ ਲੀਡਰਸ਼ਿਪ ਆ, ਮੰਨ ਕੇ ਚੱਲ ਲਓ ਦੂਜੇ ਤੀਜੇ ਦਰਜੇ ਦੀ, ਸਾਰੇ ਸ਼ਾਂਤਮਈ ਤਰੀਕੇ ਜਿਵੇਂ ਅਸੀਂ ਕਹਾਂ ਉਹ ਤਰੀਕੇ ਨਾਲ ਚੱਲਣਾ। ਮਰਜੀਵੜੇ ਦਾ ਮਤਲਬ ਵੀ ਸਰਕਾਰ ਸਾਡੇ 'ਤੇ ਜਿਹੜਾ ਮਰਜ਼ੀ ਜ਼ੁਲਮ ਕਰਦੀ ਆ, ਉਹ ਜ਼ੁਲਮ ਅਸੀਂ ਸਹਾਂਗੇ ਜਦ ਤੱਕ ਲੋਕਾਂ ਦੇ ਵਿੱਚ ਸਾਹ ਨੇ, ਉਹ ਲੜਨਗੇ ਵੀ ਸਾਨੂੰ ਅੱਗੇ ਜਾਣਾ ਚਾਹੀਦਾ, ਜਦ ਜੱਦੋਜਹਿਦ ਕਰਨੀ ਆ। ਜਿਵੇਂ ਅੱਗੇ ਸਰਕਾਰ ਦੇਖਦੇ ਕੀ ਕਰਦੀ ਆ, ਗ੍ਰਿਫਤਾਰੀਆਂ ਕਰਦੀ ਆ, ਗੋਲਾਬਾਰੀ ਕਰਦੀ ਆ ਜਾਂ ਕਿਵੇਂ।
ਤਾਂ ਬਿਲਕੁਲ ਕਿਸਾਨ ਦਿੱਲੀ ਜਾਣ ਦੇ ਲਈ ਤਿਆਰ ਬਰ ਤਿਆਰ ਨੇ। ਤਾਂ ਇਹ ਤਸਵੀਰ ਦਿਖਾ ਦਿੰਦੇ ਆ, ਇਹ ਵਲੰਟੀਅਰ ਨੇ ਜਿਹੜੇ ਕਿਸਾਨਾਂ ਦੀ ਜਾਨ ਦੀ ਰਾਖੀ ਦੇ ਲਈ ਇੱਥੇ ਲਗਾਏ ਗਏ ਨੇ, ਰੈਸਕਿਊ ਕਰਨ ਦੇ ਲਈ ਲਗਾਏ ਗਏ ਨੇ ਕਿ ਜੇਕਰ ਕੁਝ ਅਜਿਹੇ ਹਾਲਾਤ ਬਣਦੇ ਨੇ ਇਸ ਥਾਂ ਦੇ ਉੱਪਰ ਤਾਂ ਇਹ ਰੈਸਕਿਊ ਟੀਮ ਜਿਹੜੀ ਆ, ਵਲੰਟੀਅਰ ਜਿਹੜੇ ਨੇ, ਇਹ ਕੰਮ ਕਰਨਗੇ। ਤਾਂ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਵਲੰਟੀਅਰ ਟੀਮ ਜਿਹੜੀ ਆ ਉਹ ਪੂਰੀ ਲੱਗੀ ਹੋਈ ਹੈ। ਤਾਂ ਇਸ ਥਾਂ ਦੇ ਉੱਪਰ ਜਿਹੜਾ ਕਿਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ, ਉਹ ਤੁਸੀਂ ਇਹ ਤਸਵੀਰ ਤੋਂ ਹੀ ਸਾਫ਼ ਅੰਦਾਜ਼ਾ ਲਗਾ ਸਕਦੇ ਹੋ। ਤਾਂ ਅੱਜ ਸ਼ੰਭੂ ਮੋਰਚੇ ਤੋਂ ਕਿਸਾਨ ਜਿਹੜਾ 297 ਦਿਨਾਂ ਬਾਅਦ ਦਿੱਲੀ ਕੂਚ ਕਰਨਗੇ, ਤਾਂ ਅੱਜ ਪਹਿਲਾ ਜੱਥਾ ਜਿਹੜਾ ਕਿਸਾਨਾਂ ਦਾ ਦਿੱਲੀ ਕੂਚ ਕਰਨ ਦੇ ਲਈ ਤਿਆਰ ਨਜ਼ਰ ਆ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਵਲੰਟੀਅਰ ਦੀ ਟੀਮ ਜਿਹੜੀ ਇੱਥੇ ਨਜ਼ਰ ਆ ਰਹੀ ਹੈ, ਵਲੰਟੀਅਰ ਜਿਹੜੇ ਨੇ ਰੈਸਕਿਊ ਕਰਨ ਦੇ ਲਈ ਕਿਸਾਨਾਂ ਨੂੰ ਇੱਥੇ ਲਗਾਏ ਗਏ ਨੇ ਕਿ ਜੇਕਰ ਕੋਈ ਅਜਿਹੇ ਹਾਲਾਤ ਬਣਦੇ ਨੇ ਜਾਂ ਫਿਰ ਕੋਈ ਅਜਿਹੀ ਉਰੇ ਮਾਹੌਲ ਬਣਦਾ ਹੈ ਤਾਂ ਉਸ ਦੇ ਲਈ ਇਹ ਵਲੰਟੀਅਰ ਜਿਹੜੇ ਨੇ ਕੰਮ ਕਰਨਗੇ। ਤੁਸੀਂ ਦੇਖੋਗੇ ਕਿ ਇਹ ਲਾਈਨ ਲਗਾਈ ਗਈ ਹੈ, ਇੱਕ ਰੱਸੀ ਲਗਾਈ ਗਈ ਹੈ। ਇਸ ਤੋਂ ਅੱਗੇ ਸਿਰਫ ਮਰਜੀਵੜੇ ਜਿਹੜਾ ਜਥੇ ਦਾ ਨਾਮ ਰੱਖਿਆ ਗਿਆ ਹੈ, ਜਿਹੜਾ ਮਰਜੀਵੜਾ ਜਥਾ ਦਿੱਲੀ ਕੂਚ ਕਰੇਗਾ, ਉਹੀ ਸਿਰਫ ਇਸ ਰੱਸੀ ਤੋਂ ਅੱਗੇ ਆ ਸਕਦਾ ਹੈ। ਬਾਕੀ ਜਿਹੜੇ ਕਿਸਾਨ ਨੇ ਜਾਂ ਜਿਹੜੇ ਪਿੰਡਾਂ ਦੇ ਲੋਕ ਆਏ ਹੋਏ ਨੇ, ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ, ਹਿੱਸਾ ਲੈ ਰਹੇ ਨੇ, ਤਾਂ ਉਹ ਇਸ ਰੱਸੀ ਤੋਂ ਪਿੱਛੇ ਨਜ਼ਰ ਆਉਣਗੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ, ਬੱਚੇ ਨਜ਼ਰ ਆ ਰਹੇ ਨੇ, ਲੋਕ ਨਜ਼ਰ ਆ ਰਹੇ ਨੇ, ਬਜ਼ੁਰਗ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਤਾਂ ਹੋਰ ਕਿਸਾਨ ਆਗੂ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕਿਸ ਤਰ੍ਹਾਂ ਵੇਖਦੇ ਨੇ। ਤਾਂ ਇਹ ਤਸਵੀਰ ਦੇਖੋਗੇ, ਵਲੰਟੀਅਰ ਨਜ਼ਰ ਆ ਰਹੇ ਨੇ, ਬਾਬੇ ਨਜ਼ਰ ਆ ਰਹੇ ਨੇ, ਬਜ਼ੁਰਗ ਨਜ਼ਰ ਆ ਰਹੇ ਨੇ। ਇਸ ਜਥੇ ਦੇ ਵਿੱਚ ਜਿਹੜਾ ਕਿਹੜੇ-ਕਿਹੜੇ ਕਿਸਾਨ ਹੋਣਗੇ ਤਾਂ ਉਹ ਕਾਫੀ ਅਹਿਮ ਹੈ, ਕਿਉਂਕਿ 101 ਕਿਸਾਨਾਂ ਦਾ ਜਥਾ ਜਿਹੜਾ ਅੱਜ ਪਹਿਲਾ ਉਹ ਦਿੱਲੀ ਕੂਚ ਕਰੇਗਾ। ਤਾਂ ਉਸ ਤੋਂ ਪਹਿਲਾਂ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤਾਂ ਉਹ ਸਾਫ਼ ਅੰਦਾਜ਼ਾ ਲਗਾ ਸਕਦੇ ਹੋ। ਇੱਕ ਪਾਸੇ ਤਾਂ ਕਿਸਾਨ ਦਿੱਲੀ ਜਾਣ ਦੇ ਲਈ ਤਿਆਰ ਨਜ਼ਰ ਆ ਰਹੇ ਨੇ, ਲੇਕਿਨ ਦੂਜੇ ਪਾਸੇ ਹਰਿਆਣਾ ਸਰਕਾਰ ਵੀ ਜਿਹੜੀ ਹੈ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰ ਨਜ਼ਰ ਆ ਰਹੀ ਹੈ। 144 ਧਾਰਾ ਜਿਹੜੀ ਹੈ ਉਹ ਲਾਗੂ ਕੀਤੀ ਗਈ ਹੈ। 5 ਤੋਂ ਵੱਧ ਜਿਹੜਾ ਲੋਕ ਉੱਥੇ ਇਕੱਠੇ ਨਹੀਂ ਹੋ ਸਕਦੇ। ਲੇਕਿਨ ਕਿਸਾਨ ਹੁਣ ਕਿਸ ਤਰ੍ਹਾਂ ਦਿੱਲੀ ਜਾਣਗੇ, ਦਿੱਲੀ ਕੂਚ ਕਿਸ ਤਰ੍ਹਾਂ ਕਰੇਗਾ ਪਹਿਲਾ ਜਥਾ, ਤਾਂ ਉਹ ਕਾਫੀ ਅਹਿਮ ਰਹਿਣ ਵਾਲਾ। ਤਾਂ ਅੱਜ ਦਾ ਦਿਨ ਕਾਫੀ ਖਾਸ ਹੈ ਸ਼ੰਭੂ ਮੋਰਚੇ ਦੇ ਉੱਪਰ। ਦੂਜੇ ਪਾਸੇ ਜੇਕਰ ਖਨੌਰੀ ਦੀ ਗੱਲ ਕਰੀਏ ਤਾਂ ਉੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਮਰਨ ਵਰਤ ਤੇ ਬੈਠੇ ਹੋਏ ਨੇ। ਕਿਸਾਨ ਸਾਡੇ ਨਾਲ ਨੇ। ਅੱਜ ਦਿੱਲੀ ਕੂਚ ਦਾ ਐਲਾਨ ਹੋ ਚੁੱਕਿਆ, ਪਹਿਲਾ ਜਥਾ ਰਵਾਨਾ ਹੋ ਰਿਹਾ। ਕਿਸ ਤਰ੍ਹਾਂ ਵੇਖਦੇ ਹੋ ਜਿਹੜੇ ਹਾਲਾਤ ਉਰੇ ਬਣੇ ਹੋਏ ਨੇ? ਇੱਕ ਪਾਸੇ ਤਾਂ ਕਿਸਾਨਾਂ ਨੇ ਤਿਆਰੀ ਕਰ ਲਈ, ਦੂਜੇ ਪਾਸੇ ਹਰਿਆਣਾ ਸਰਕਾਰ ਵੀ ਰੋਕਣ ਦੇ ਲਈ ਤਿਆਰ ਨਜ਼ਰ ਆ ਰਹੀ ਹੈ, ਬੈਰੀਕੇਡਿੰਗ ਨਜ਼ਰ ਆ ਰਹੀ ਹੈ।
ਸਰਕਾਰ ਦੀ ਮਰਜ਼ੀ ਹੈ, ਸਰਕਾਰਾਂ ਦੇ ਕੰਮ ਹੁੰਦੇ ਨੇ। ਸਰਕਾਰ ਦੇ ਨੀਤ ਤੇ ਨੀਤੀ 'ਚ ਫਰਕ ਹੈ, ਕਹਿਣੀ ਤੇ ਕਰਨੀ 'ਚ ਫਰਕ ਹੈ। ਸਰਕਾਰ ਦੀਆਂ ਜਿਹੜੀਆਂ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਤੀਆਂ, ਉਹਨਾਂ ਨੇ ਲਾਗੂ ਨਹੀਂ ਕਰੀਆਂ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ 10 ਮਹੀਨੇ ਹੋ ਗਏ ਸਾਨੂੰ ਉਰੇ ਬੈਠਿਆਂ ਨੂੰ। ਜਾਂ ਪਹਿਲੇ 13 ਤਰੀਕ ਨੂੰ ਅਸੀਂ ਤੁਰੇ ਆਂ, 450 ਤੇ ਉੱਪਰ ਅਸੀਂ ਫੱਟੜ ਕਰਾਇਆ, ਸ਼ੁਭ ਕਰਨ ਦੀ ਸ਼ਹੀਦੀ ਹੋਈ ਹੈ। ਐਸੀ ਸ਼ਾਂਤੀ ਨਾਲ ਉਹਨਾਂ ਨੇ ਰੋਕਿਆ, ਉਰੇ ਬੈਠੇ ਆਂ। ਲੋਕ ਕਹਿੰਦੇ ਨੇ ਵੀ ਕਿਸਾਨਾਂ ਨੇ ਰਸਤਾ ਰੋਕਿਆ, ਐਸੀ ਰਸਤਾ ਨਹੀਂ ਬਿਲਕੁਲ ਰੋਕਿਆ, ਐਸੀ ਸਾਈਡ ਤੇ ਬੈਠੇ ਹਾਂ, ਰਸਤਾ ਖੁਲਾ ਲੈਣ ਲੋਕ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਸਰਕਾਰ ਨੇ ਕਿੱਲ ਗੱਡ ਰੱਖੇ ਨੇ, ਕੰਧਾਂ ਕਰ ਰੱਖੀਆਂ ਨੇ, ਬੈਰੀਗੇਟ ਲਾ ਰੱਖੇ ਨੇ, ਫੌਜ ਲਾ ਰੱਖੀ ਹੈ। ਸਰਕਾਰ ਦੀ ਨੀਤ ਤੇ ਨੀਤੀ 'ਚ ਫਰਕ ਹੈ। ਜਿਹੜੀ ਅੱਜ ਜਥੇ ਦੀ ਗੱਲ ਕਰ ਰਹੇ ਹੋ, 101 ਮਰਜੀਵੜਾ ਜਿਹੜਾ ਸਾਡਾ ਜਥਾ ਹੈ ਉਹ ਦਿੱਲੀ ਵੱਲੋਂ ਰਵਾਨਾ ਹੋਊਗਾ। 1 ਵਜੇ ਦਾ ਸਮਾਂ, 1 ਵਜੇ ਦੇ ਤੋਰਾਂਗੇ ਅਸੀਂ, ਕੋਈ ਹੁੱਲੜਬਾਜੀ 'ਚ ਨਹੀਂ ਤੋਰਾਂਗੇ, ਉਰੇ ਤੇ ਨਾਅਰਿਆਂ ਦੇ ਸਵਾਗਤ ਨਾਲ ਤੋਰਾਂਗੇ। ਗਾਹਾਂ ਜਿਹੜਾ ਸਾਡਾ ਜਥਾ ਜਾਊਗਾ, ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਜਾਊਗਾ, ਅੱਗੇ ਸਰਕਾਰ ਦੀ ਮਰਜ਼ੀ।
ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਕਿਸਾਨਾਂ ਦਾ ਪਹਿਲਾ ਜਥਾ ਮਰਜੀਵੜਾ ਜਿਹੜਾ ਜਾਣ ਦੇ ਲਈ ਤਿਆਰ ਹੋ ਚੁੱਕਿਆ, ਤੁਸੀਂ ਕਿਹਾ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਰਵਾਨਾ ਕਰਾਂਗੇ ਉਰੋਂ ਦੀ, ਹਨਾ? ਤੇ ਦੂਜੇ ਪਾਸੇ ਬੈਰੀਕੇਡ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਕਿਸਾਨ ਅੱਗੇ ਜਾਣਗੇ? ਪਹਿਲਾ ਸਵਾਲ ਤਾਂ ਇਹ ਹੈ, ਤੇ ਦੂਜਾ ਜੇਕਰ ਜਾਣ ਦਿੱਤਾ ਜਾਂਦਾ ਤਾਂ ਕਿਸ ਤਰ੍ਹਾਂ ਜਾਣਗੇ?
ਹੈ ਜੀ।
ਪਹਿਲਾ ਸਵਾਲ ਤਾਂ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਇੱਥੋਂ ਜਥਾ ਰਵਾਨਾ ਕੀਤਾ ਜਾਏਗਾ, ਲੇਕਿਨ ਜਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਹੋਈ ਹੈ, ਲੱਗਦਾ ਹੈ ਕਿ ਜਾਣ ਦੇਣਗੇ? ਜੇਕਰ ਜਾਣ ਦਿੰਦੇ ਨੇ ਤਾਂ ਕੀ ਪਲੈਨਿੰਗ ਹੈ?
ਜਾਣ ਦੇਣ ਨਾ ਜਾਣ ਦੇਣ, ਅਸੀਂ ਜਾਵਾਂਗੇ। ਸਰਕਾਰ ਦਾ ਜੋ ਮਨ ਕਰਦਾ ਉਹ ਕਰੇ। ਐਸੀ ਜੋ ਅਰਦਾਸ ਕਰਕੇ ਸਾਡੇ ਮਰਜੀਵੜੇ ਉਰੇ ਤੇ ਤੁਰਨਗੇ, ਉਹ ਪਿੱਛੇ ਨਹੀਂ ਹਟਣਗੇ, ਕੰਧਾਂ ਪਾਰ ਕਰਨਗੇ। ਸਰਕਾਰ ਦੀ ਗ੍ਰਿਫਤਾਰੀ ਕਰੇ, ਗੋਲੀਆਂ ਚਲਾਵੇ, ਅੱਥਰੂ ਗੈਸ ਸਿੱਟੇ, ਉਹਨਾਂ ਦੀ ਮਰਜ਼ੀ।
ਲੱਗਦਾ ਹੈ ਕਿ ਪਹਿਲਾਂ ਵਾਲੇ ਹਾਲਾਤ ਬਣ ਸਕਦੇ ਹਨ, ਜਿਸ ਤਰ੍ਹਾਂ ਪ੍ਰਸ਼ਾਸਨ ਨਜ਼ਰ ਆ ਰਿਹਾ ਉਧਰ, ਪਿੱਛੇ ਪੈਰਾਮਿਲਟਰੀ ਫੋਰਸਿਸ ਨਜ਼ਰ ਆ ਰਹੀਆਂ, ਪੁਲਿਸ ਨਜ਼ਰ ਆ ਰਹੀ ਹੈ, ਲੱਗਦਾ ਹੈ ਕਿ ਉਹੀ ਹਾਲਾਤ ਬਣ ਸਕਦੇ ਹਨ ਜੋ 13 ਫਰਵਰੀ ਨੂੰ ਬਣੇ ਸੀਗੇ ਉਰੇ?
ਸਰਕਾਰਾਂ ਦਾ ਕੰਮ ਹੈ ਝੂਠ ਨਾਲ ਵੋਟਾਂ ਲੈਣੀਆਂ, ਲੋਕਾਂ ਨੂੰ ਗੁੰਮਰਾਹ ਕਰਨਾ, ਗੋਲੀਆਂ ਚਲਾਉਣੀਆਂ, ਲੋਕਾਂ ਦੀ ਆਵਾਜ਼ ਨੂੰ ਦਬਾਉਣਾ। ਇਹ ਸਰਕਾਰਾਂ ਦਾ ਕੰਮ ਹੁੰਦਾ, ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਦਬਾਉਣੀ ਹੁੰਦੀ ਹੈ। ਐਸੀ ਕੋਈ ਹੋਰ ਚੀਜ਼ ਨਹੀਂ ਮੰਗਦੇ। ਇੱਕ ਪਾਸੇ ਸਾਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਹੈ, ਅੱਜ ਦੇਸ਼ ਦੇ ਅੰਨਦਾਤੇ ਦੇ ਨਾਲ ਮਜ਼ਾਕ ਕਰਿਆ ਜਾਂਦਾ ਹੈ, ਉਹਦੇ ਹੱਕਾਂ ਨੂੰ ਕੁਚਲਿਆ ਤੇ ਦੱਬਿਆ ਜਾਂਦਾ ਹੈ। ਅੰਬਾਨੀਆਂ ਤੇ ਅਡਾਨੀਆਂ ਨੂੰ, ਕਿਸਾਨੀ ਨੂੰ ਸਮਾਉਣ ਜਾ ਰਹੀ ਹੈ ਸਰਕਾਰ। ਸਰਕਾਰ ਦੇ ਨੀਅਤ 'ਚ ਫਰਕ ਹੈ ਤੇ ਕਹਿਣੀ ਤੇ ਕਰਨੀ 'ਚ ਫਰਕ ਹੈ।
ਵਿਸ਼ੇਸ਼ ਤੌਰ ਤੇ ਬਿਲਕੁਲ ਕਿਸਾਨਾਂ ਦਾ ਪਹਿਲਾ ਜਥਾ ਜਿਹੜਾ ਮਰਜ਼ੀਵੜੇ ਹੈ ਉਹ ਜਾਣ ਦੇ ਲਈ ਤਿਆਰ ਹੈ। 101 ਕਿਸਾਨ ਜਿਹੜਾ ਇਸ ਜਥੇ ਦੇ ਵਿੱਚ ਸ਼ਾਮਿਲ ਨੇ। ਤੁਸੀਂ ਇਹ ਤਸਵੀਰ ਦੇਖੋਗੇ ਕਿ ਕਿਸਾਨ ਆਗੂ ਜਿਹੜਾ ਇੱਥੇ ਨਜ਼ਰ ਆ ਰਹੇ ਨੇ, ਕਿਸਾਨ ਨਜ਼ਰ ਆ ਰਹੇ ਨੇ। ਤਾਂ ਇਹ ਸ਼ੰਭੂ ਮੋਰਚੇ ਦੀ ਤਸਵੀਰ ਹੈ, ਸਵੇਰ ਦੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਥਾਂ ਦੇ ਉੱਪਰ। ਕਿਸਾਨ ਜਿਹੜੇ ਨੇ ਵੱਡੀ ਗਿਣਤੀ 'ਚ ਇਸ ਮੋਰਚੇ ਦੇ ਵਿੱਚ ਜਿਹੜਾ ਹੈ ਉਹ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤੁਸੀਂ ਦੇਖੋਗੇ ਕਿਸਾਨ ਜਥੇਬੰਦੀਆਂ ਦੇ ਜੈਕਾਰੇ ਜਿਹੜੇ ਨੇ ਉਰੇ ਤੁਸੀਂ ਦੇਖੋਗੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਹੈ, ਇਹ ਸਵੇਰ ਦੀ ਤਸਵੀਰ ਹੈ ਸ਼ੰਭੂ ਮੋਰਚੇ ਦੀ, ਜਿੱਥੇ ਵਲੰਟੀਅਰ ਜਿਹੜੇ ਨੇ 1000 ਦੇ ਕਰੀਬ ਜਿਹੜਾ ਵਲੰਟੀਅਰ ਹੈ ਇੱਥੇ ਲਗਾਏ ਗਏ ਨੇ ਕਿ ਜੇਕਰ ਕੋਈ ਅਜਿਹੇ ਹਾਲਾਤ ਬਣਦੇ ਨੇ ਤਾਂ ਉਹ ਕਿਸਾਨਾਂ ਨੂੰ ਰੈਸਕਿਊ ਕਰਨ ਦੇ ਲਈ, ਉਰੇ ਫੱਟੜ ਕਿਸਾਨਾਂ ਨੂੰ ਰੈਸਕਿਊ ਕਰਨ ਦੇ ਲਈ ਜੇਕਰ ਅਜਿਹੇ ਹਾਲਾਤ ਬਣਦੇ ਨੇ ਤਾਂ ਉਹ ਲਗਾਏ ਗਏ ਨੇ। ਤਾਂ ਇਹ ਵਲੰਟੀਅਰ ਦੀ ਤਸਵੀਰ ਦੇਖੋਗੇ ਕਿ ਲਾਈਨ ਦੇ ਵਿੱਚ ਵਲੰਟੀਅਰ ਜਿਹੜੇ ਨੇ ਉਹ ਇਸ ਰੱਸੀ ਤੋਂ ਅੱਗੇ ਨਜ਼ਰ ਆ ਰਹੇ ਨੇ, ਇਸ ਰੱਸੀ ਤੋਂ ਪਿੱਛੇ ਉਹ ਕਿਸਾਨ ਨੇ ਜਿਹੜੇ ਇਸ ਮੋਰਚੇ ਦੇ ਵਿੱਚ ਰਹਿਣਗੇ। ਲੇਕਿਨ ਮੋਰਚੇ ਤੋਂ ਅੱਗੇ ਕਿਸਾਨ ਉਹੀ ਆ ਸਕਦੇ ਨੇ ਜਿਹੜੇ ਮਰਜੀਵੜੇ ਜਥੇ ਦੇ ਵਿੱਚ ਸ਼ਾਮਿਲ ਨੇ ਜਾਂ ਦਿੱਲੀ ਕੂਚ ਕਰਨਗੇ, ਉਹੀ ਕਿਸਾਨ ਜਿਹੜੇ ਇਸ ਰੱਸੀ ਤੋਂ ਅੱਗੇ ਆ ਸਕਦੇ ਨੇ। ਤੁਸੀਂ ਦੇਖੋਗੇ ਮਹਿਲਾਵਾਂ ਨਜ਼ਰ ਆ ਰਹੀਆਂ ਨੇ, ਵਲੰਟੀਅਰ ਜਿਹੜੇ ਨੇ 1000 ਦੇ ਕਰੀਬ ਵਲੰਟੀਅਰ ਜਿਹੜੇ ਨੇ ਉਹ ਇਸ ਮੋਰਚੇ ਦੇ ਉੱਪਰ ਜਿਹੜਾ ਹੈ ਤੈਨਾਤ ਕੀਤੇ ਗਏ ਨੇ। ਕਿਸਾਨ ਵਲੰਟੀਅਰ ਜਿਹੜਾ ਇੱਥੇ ਲੱਗੇ ਹੋਏ ਨੇ। ਇਹ ਤਸਵੀਰ ਦੇਖੋਗੇ ਤੁਸੀਂ ਕਿ ਅੱਜ ਕਿਸਾਨਾਂ ਦਾ ਪਹਿਲਾ ਜਥਾ ਜਿਹੜਾ ਹੈ ਉਹ ਦਿੱਲੀ ਕੂਚ ਕਰਨ ਦੇ ਲਈ ਇੱਥੋਂ ਦੀ ਰਵਾਨਾ ਹੋਵੇਗਾ। ਤਾਂ ਉਸ ਤੋਂ ਪਹਿਲਾਂ ਇਹ ਤਸਵੀਰ ਜਿਹੜੀ ਹੈ ਉਹ ਦਿਖਾ ਰਹੇ ਹਾਂ, 1 ਵਜੇ ਦੇ ਕਰੀਬ ਜਿਹੜਾ ਹੈ ਜਥਾ ਰਵਾਨਾ ਹੋਵੇਗਾ, ਤਾਂ ਉਸ ਤੋਂ ਪਹਿਲਾਂ ਦੇ ਕੀ ਹਾਲਾਤ ਨੇ ਉਹ ਤੁਹਾਨੂੰ ਦਿਖਾਏ ਨੇ। ਤਾਂ ਸ਼ੰਭੂ ਮੋਰਚੇ ਦੇ ਉੱਪਰ ਜਿੱਥੇ ਇੱਕ ਪਾਸੇ ਕਿਸਾਨਾਂ ਦੇ ਵਿੱਚ ਵੱਡਾ ਉਤਸ਼ਾਹ ਨਜ਼ਰ ਆ ਰਿਹਾ, ਕਿਸਾਨ ਦਿੱਲੀ ਜਾਣ ਦੇ ਲਈ ਤਿਆਰ ਨਜ਼ਰ ਆ ਰਹੇ ਨੇ, ਦੂਜੇ ਪਾਸੇ ਹਰਿਆਣਾ ਸਰਕਾਰ ਵੀ ਕਿਸਾਨਾਂ ਨੂੰ ਰੋਕਣ ਦੇ ਲਈ ਪੂਰੀ ਤਿਆਰ ਨਜ਼ਰ ਆ ਰਹੀ ਹੈ। ਦੇਖਣਾ ਹੋਵੇਗਾ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣਦੇ ਨੇ। 1 ਵਜੇ ਦਾ ਸਮਾਂ ਦਿੱਤਾ ਗਿਆ ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦਾ, ਲੇਕਿਨ ਸਮਾਂ ਹਜੇ ਕਾਫੀ ਪਿਆ, ਹਜੇ ਬਹੁਤ ਘੱਟ ਸਮਾਂ ਹੋਇਆ, ਲੇਕਿਨ ਤਿਆਰੀ ਜਿਹੜੀ ਹੈ ਕਿਸਾਨ ਜਿਹੜੇ ਨੇ ਉਹ ਤਿਆਰ ਨਜ਼ਰ ਆ ਰਹੇ ਨੇ।